ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵਡਾਲੀ ਨਗਰ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਹੋਇਆ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਵਡਾਲੀ ਨਗਰ ਵਿਖੇ ਪੁੱਜੇ, ਸੰਗਤਾਂ ਨੇ ਵਧਾਈਆਂ ਦਿੱਤੀਆਂ। ਕਹਿਣ ਲੱਗੇ, ਸੱਚੇ ਪਾਤਸ਼ਾਹ, ਅਕਾਲ ਪੁਰਖ ਨੇ ਤੁਹਾਡੇ ਘਰੇ ਬਲੀ ਬਹਾਦਰ ਪੁੱਤਰ ਦੀ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਤੇ ਕਿਉਂ ਨਾ ਉਹਨਾਂ ਦੇ ਜਨਮ ਦੀ ਖੁਸ਼ੀ ਵਿੱਚ, ਪ੍ਰਕਾਸ਼ ਦੀ ਖੁਸ਼ੀ ਵਿੱਚ ਕੋਈ ਚਸ਼ਮਾ ਲਗਾਇਆ ਜਾਵੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਇੱਕ ਬਹੁਤ ਵੱਡਾ ਖੂਹ ਖੁਦਵਾਇਆ, ਜਿਸ ਦੇ ਉੱਪਰ ਛੇ ਹਲਟਾਂ ਚਲਵਾ ਦਿੱਤੀਆਂ, ਜਿਹਨੂੰ ਛੇਹਰਟਾ ਸਾਹਿਬ ਆਖਦੇ ਆ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਦੀ ਇਸ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਜਲ ਦਾ ਚਸ਼ਮਾ ਲਗਵਾ ਦਿੱਤਾ ਵਡਾਲੀ ਨਗਰ ਵਿਖੇ। 30 ਮਈ 1606 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਗਿਆ ਜਹਾਂਗੀਰ ਦੇ ਹੁਕਮ ਦੇ ਨਾਲ ਲਾਹੌਰ ਸ਼ਹਿਰ ਅੰਦਰ। ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ 11 ਕੁ ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ। ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਗੁਰਗੱਦੀ ਉੱਤੇ ਬਿਰਾਜਮਾਨ ਹੋਏ। ਸਿੱਖ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਦੂਰ ਦੁਰੇਡੇ ਤੋਂ ਮਾਝਾ, ਮਾਲਵਾ, ਦੁਆਬਾ, ਕਾਬਲ, ਕੰਧਾਰ, ਪੋਠੋਹਾਰ, ਸਿੰਧ, ਯੂਪੀ, ਸੀਪੀ ਤੱਕ ਪੁੱਜ ਰਹੀਆਂ ਨੇ। ਤੇ ਮਹਾਰਾਜ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ ਬਿਲਕੁਲ ਹਰਮੰਦਰ ਸਾਹਿਬ ਦੇ ਸਾਹਮਣੇ। ਛੇਵੇਂ ਪਾਤਸ਼ਾਹ ਨੇ ਦੋ ਸਰੋਵਰ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖੁਦਵਾਏ ਨੇ, ਕੌਲ ਸਰ ਤੇ ਬਿਬੇਕ ਸਰ। ਇੱਕ ਗੱਲ ਯਾਦ ਰੱਖਣਾ, ਛੇਵੇਂ ਪਾਤਸ਼ਾਹ ਜਿਨ੍ਹਾਂ ਨੇ ਬਾਣੀ ਉਚਾਰੀ ਨਹੀਂ, ਪਰ ਉਹਨਾਂ ਨੇ ਬਾਣੀ ਦਾ ਸਤਿਕਾਰ ਬਹੁਤ ਕੀਤਾ। ਰੋਜ਼ ਹਰਮੰਦਰ ਸਾਹਿਬ ਅੰਦਰ ਬੈਠ ਕੇ ਛੇਵੇਂ ਪਾਤਸ਼ਾਹ ਜਪਜੀ ਸਾਹਿਬ ਦੀ ਕਥਾ ਕਰਦੇ ਨੇ, ਉਹਦੇ ਅਰਥ ਕਰਦੇ ਨੇ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਦੇ। ਇਹ ਜਿਹੜੀ ਜਪਜੀ ਸਾਹਿਬ ਦੀ ਬਾਣੀ ਆ, ਗੁਰੂ ਨਾਨਕ ਮਹਾਰਾਜ ਦੀ ਪ੍ਰਮੁੱਖ ਬਾਣੀ ਏ। ਤੇ ਜਪਜੀ ਸਾਹਿਬ ਦੀ ਬਾਣੀ ਨੂੰ ਉਚਾਰਨ ਵਾਸਤੇ ਗੁਰੂ ਨਾਨਕ ਮਹਾਰਾਜ ਨੂੰ 12 ਸਾਲ ਲੱਗੇ। ਤੇ ਅਸੀਂ ਕਈ ਵਾਰੀ 12 ਮਿੰਟ ਕੱਢਣ ਤੋਂ ਵੀ ਸੰਕੋਚ ਕਰ ਜਾਂਦੇ ਹਾਂ। ਇਸ ਪਵਿੱਤਰ ਬਾਣੀ ਦੇ 4977 ਅੱਖਰ ਨੇ ਤੇ 4977 ਹੀ ਇਹਨੂੰ ਲਗਾਂ ਮਾਤਰਾ ਲੱਗੀਆਂ ਹੋਈਆਂ ਨੇ। ਗੁਰੂ ਨਾਨਕ ਮਹਾਰਾਜ ਨੇ ਇਸ ਬਾਣੀ ਦੇ ਨਾਪ ਤੋਲ ਵਿੱਚ ਵੀ ਫਰਕ ਨਹੀਂ ਪੈਣ ਦਿੱਤਾ ਤੇ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਿਚੋੜ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਦੇ ਵਿੱਚ ਮਹਾਰਾਜ ਨੇ ਉਚਾਰਨ ਕਰ ਦਿੱਤਾ। ਛੇਵੇਂ ਪਾਤਸ਼ਾਹ ਰੋਜ਼ ਕਥਾ ਕਰਦੇ ਗਏ, ਸੰਗਤਾਂ ਸੁਣਦੀਆਂ ਗਈਆਂ। ਦੀਵਾਨ ਦੀ ਸਮਾਪਤੀ ਹੋਈ ਜਿਸ ਦਿਨ ਤੇ ਆਸਾ ਦੀ ਵਾਰ ਦਾ ਕੀਰਤਨ ਹੋ ਕੇ ਹਟਿਆ ਸੀ, ਸਿੱਖ ਸੰਗਤਾਂ ਉੱਠ ਕੇ ਚੱਲੀਆਂ ਨੇ।
ਪਰ ਛੇਵੇਂ ਪਾਤਸ਼ਾਹ ਅੱਜ ਪਹਿਲਾਂ ਹੀ ਉੱਠ ਕੇ ਖੜ੍ਹੇ ਹੋ ਗਏ। ਸੰਗਤਾਂ ਨੂੰ ਕਹਿਣ ਲੱਗੇ, ਆਪਣੇ ਸਥਾਨਾਂ ਤੇ ਇਸੇ ਤਰ੍ਹਾਂ ਬੈਠੇ ਰਹੋ। ਸੰਗਤਾਂ ਅੱਜ ਹੈਰਾਨ ਨੇ, ਛੇਵੇਂ ਪਾਤਸ਼ਾਹ ਕੀ ਕਹਿਣ ਲੱਗੇ ਨੇ। ਉਸੇ ਤਰ੍ਹਾਂ ਹੀ ਸੰਗਤਾਂ ਬੈਠੀਆਂ ਹੋਈਆਂ ਨੇ ਤੇ ਮਹਾਰਾਜ ਕਹਿਣ ਲੱਗੇ, ਭਾਈ, ਸਾਡਾ ਮਨ ਕਰਦਾ ਕਿ ਤੁਹਾਡੇ ਵਿੱਚੋਂ ਕੋਈ ਗੁਰਸਿੱਖ ਪ੍ਰੇਮੀ ਉੱਠੇ, ਜਿਹੜਾ ਸਾਨੂੰ ਜਪਜੀ ਸਾਹਿਬ ਦਾ ਜ਼ਬਾਨੀ ਪਾਠ ਸੁਣਾਵੇ ਤੇ ਮਨ ਦੀ ਇਕਾਗਰਤਾ ਦੇ ਨਾਲ ਸੁਣਾਵੇ। ਹਲਤ ਪਲਤ ਦੇ ਰਾਖੇ ਦਾਤਾ ਛੇਵੇਂ ਸਤਿਗੁਰ ਪਿਆਰੇ, ਗਿਰਦੇ ਸੰਗਤ ਬੈਠੀ ਸੋਭੇ ਚੰਦ ਗਿਰਦੇ ਜਿਉਂ ਤਾਰੇ। ਮੱਥਾ ਝਿਲਮਿਲ ਝਿਲਮਿਲ ਕਰਦਾ, ਸੀਸ ਤੇ ਸੋਹਣ ਸਭੇ, ਦੋ ਤਲਵਾਰਾਂ ਲਟਕ ਰਹੀਆਂ ਨੇ, ਇੱਕ ਸੱਜੇ ਇੱਕ ਖੱਬੇ। ਆਸਾ ਜੀ ਦੀ ਵਾਰ ਮੁੱਕਣ ਤੋਂ ਤੇਜ ਮੱਥੇ ਤੇ ਆਇਆ, ਇੱਕ ਅਗੰਮੀ ਮਸਤੀ ਅੰਦਰ ਸਤਿਗੁਰ ਨੇ ਫਰਮਾਇਆ, ਹੈ ਕੋਈ ਐਸਾ ਸਿੱਖ ਵਡਭਾਗੀ ਜੋ ਚਾਤ੍ਰਿਕ ਪਿਆਸ ਬੁਝਾਵੇ, ਮੂੰਹ ਜ਼ਬਾਨੀ ਜਪਜੀ ਸਾਹਿਬ ਦਾ ਪਾਠ ਜੋ ਸ਼ੁੱਧ ਸੁਣਾਵੇ? ਜਦੋਂ ਕਹਿੰਦੇ ਮਹਾਰਾਜ ਨੇ ਇਹ ਬੇਨਤੀ ਕਰ ਦਿੱਤੀ, ਇੱਕ ਸਿੱਖ ਉੱਠਿਆ, ਇਹਦਾ ਨਾਂ ਹੈ ਭਾਈ ਗੋਪਾਲ। ਉੱਠ ਕੇ ਖੜ੍ਹਾ ਹੋ ਗਿਆ, ਹੱਥ ਜੋੜੇ, ਗਲ ਵਿੱਚ ਪੱਲਾ ਪਾ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇਕਰ ਤੁਸੀਂ ਕਿਰਪਾ ਕਰਦੇ ਹੋ, ਰਹਿਮਤ ਕਰਦੇ ਹੋ, ਤੇ ਮੈਂ ਮਨ ਦੀ ਇਕਾਗਰਤਾ ਦੇ ਨਾਲ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਸੰਗਤਾਂ ਵਿੱਚ ਸੁਣਾ ਸਕਦਾ। ਇੱਕ ਸਿੱਖ ਫਿਰ ਉੱਠ ਖਲੋਤਾ, ਗਲ ਵਿੱਚ ਪੱਲਾ ਪਾ ਕੇ, ਹੱਥ ਜੋੜ ਨਿਵੇਦਨ ਕਰਦਾ, ਆਪਣਾ ਸੀਸ ਝੁਕਾ ਕੇ, ਮੈਂ ਹਾਜ਼ਰ ਹਾਂ ਮੇਰੇ ਦਾਤਾ, ਕਿਰਪਾ ਥੋਡੀ ਚਾਹੀਏ, ਹੋ ਜਾਏ ਸਤਿਗੁਰ ਰਹਿਮਤ ਤੇਰੀ ਤੇ ਕਿਉਂ ਨਾ ਰਿੱਧੀਆਂ ਪਾਈਏ। ਸੱਚੇ ਪਾਤਸ਼ਾਹ, ਜੇਕਰ ਤੁਸੀਂ ਕਿਰਪਾ ਕਰਦੇ ਹੋ ਤੇ ਮੈਂ ਸੰਗਤਾਂ ਵਿੱਚ ਇਹ ਪਵਿੱਤਰ ਬਾਣੀ ਪੜ੍ਹ ਕੇ ਮਨ ਦੀ ਇਕਾਗਰਤਾ ਦੇ ਨਾਲ ਜ਼ਬਾਨੀ ਸੁਣਾ ਸਕਦਾ। ਛੇਵੇਂ ਪਾਤਸ਼ਾਹ ਨੇ ਇਸ਼ਾਰਾ ਕੀਤਾ, ਭਾਈ ਗੋਪਾਲ ਜੀ ਮਹਾਰਾਜ ਦੇ ਕੋਲ ਉੱਠ ਕੇ ਆਣ ਕੇ ਬੈਠ ਗਏ। ਮਹਾਰਾਜ ਕਹਿੰਦੇ, ਭਾਈ ਗੋਪਾਲ ਜੀ, ਸਾਡੇ ਸੱਜੇ ਬੰਨੇ ਬੈਠ ਜਾਓ ਤੇ ਬਾਣੀ ਪੜ੍ਹਨੀ ਸ਼ੁਰੂ ਕਰੋ। ਕਹਿੰਦੇ ਭਾਈ ਗੋਪਾਲ ਜੀ ਨੇ ਛੇਵੇਂ ਪਾਤਸ਼ਾਹ ਨੂੰ ਨਮਸਕਾਰ ਕਰਕੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਉਹ ਪਵਿੱਤਰ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਗੁਰੂ ਦੇ ਸਿੱਖ ਨੇ ਫਿਰ ਐਸੀ ਬਾਣੀ ਸ਼ੁੱਧ ਉਚਾਰੀ, ਨਾ ਕੋਈ ਛੱਡੀ ਔਂਕੜ ਬਿੰਦੀ, ਨਾ ਸਿਹਾਰੀ ਨਾ ਬਿਹਾਰੀ। ਭਾਈ ਗੋਪਾਲ ਜੀ ਕਹਿੰਦੇ ਇੰਨੇ ਪ੍ਰੇਮ ਦੇ ਨਾਲ ਬਾਣੀ ਪੜ੍ਹਦੇ ਜਾ ਰਹੇ ਨੇ, ਸ਼ੁੱਧਤਾ ਦੇ ਨਾਲ ਬਾਣੀ ਪੜ੍ਹਦੇ ਜਾ ਰਹੇ ਨੇ। ਉਸ ਗੁਰੂ ਦੇ ਸਿੱਖ ਨੇ ਫਿਰ ਐਸੀ ਬਾਣੀ ਸ਼ੁੱਧ ਉਚਾਰੀ, ਨਾ ਕੋਈ ਛੱਡੀ ਔਂਕੜ ਬਿੰਦੀ, ਨਾ ਸਿਹਾਰੀ ਨਾ ਬਿਹਾਰੀ। ਉਸ ਗੁਰੂ ਦੇ ਸਿੱਖ ਦੇ ਮੂੰਹੋਂ ਜਿਉਂ-ਜਿਉਂ ਅੰਮ੍ਰਿਤ ਦੇ ਸੋਮੇ ਵਹਿੰਦੇ ਜਾਂਦੇ, ਤਿਉਂ-ਤਿਉਂ ਹਰਗੋਬਿੰਦ ਜੀ ਗੱਦੀ ਛੱਡ ਕੇ ਥੱਲੇ ਲਹਿੰਦੇ ਜਾਂਦੇ। ਕਹਿੰਦੇ ਭਾਈ ਗੋਪਾਲ ਜੀ ਜਦੋਂ ਮਨ ਦੀ ਇਕਾਗਰਤਾ ਦੇ ਨਾਲ ਪਾਠ ਕਰਦੇ ਗਏ ਤੇ ਛੇਵੇਂ ਪਾਤਸ਼ਾਹ ਆਪਣਾ ਆਸਣ ਛੱਡ ਕੇ, ਗੱਦੀ ਛੱਡ ਕੇ ਖੱਬੇ ਪਾਸੇ ਨੂੰ ਹੁੰਦੇ ਗਏ। ਤੇ ਭਾਈ ਗੋਪਾਲ ਜੀ ਨੇ ਬੜੀ ਮਨ ਦੀ ਇਕਾਗਰਤਾ ਦੇ ਨਾਲ ਜ਼ਬਾਨੀ ਜਪਜੀ ਸਾਹਿਬ ਦੇ ਪਾਠ ਦਾ ਉਚਾਰਨ ਕੀਤਾ ਤੇ ਮਹਾਰਾਜ ਖੁਸ਼ ਹੋ ਗਏ। ਕਹਿੰਦੇ, ਗੋਪਾਲ, ਧੰਨ ਤੂੰ ਤੇ ਧੰਨ ਉਹ ਮਾਈ ਜਿਹਨੇ ਤੈਨੂੰ ਜਨਮ ਦਿੱਤਾ। ਅਸੀਂ ਬੜੇ ਖੁਸ਼ ਹੋਏ ਹਾਂ, ਬੜੇ ਪ੍ਰਸੰਨ ਹੋਏ ਹਾਂ। ਗੁਰੂ ਨਾਨਕ ਮਹਾਰਾਜ ਤਰੁੱਠੇ ਨੇ, ਬੋਲ, ਕੀ ਵਰ ਚਾਹੁੰਦਾ? ਪਹਿਲਾਂ ਤਾਂ ਉਹ ਸਿੱਖ ਗੁਰੂ ਦਾ ਕੁਝ ਡਰਿਆ, ਕੁਝ ਕੰਬਿਆ, ਆਖਰ ਤਕੜਾ ਜਿਗਰਾ ਕਰਕੇ ਘੋੜਾ ਮਨ ਵਿੱਚ ਮੰਗਿਆ। ਜਦੋਂ ਛੇਵੇਂ ਪਾਤਸ਼ਾਹ ਨੇ ਸਵਾਲ ਕਰ ਦਿੱਤਾ, ਬੋਲ ਸਿੱਖਾ, ਕੀ ਚਾਹੁੰਦਾ? ਪਹਿਲਾਂ ਤਾਂ ਘਬਰਾ ਗਿਆ, ਪਰ ਫਿਰ ਮਨ ਅੰਦਰ ਖਿਆਲ ਆ ਗਿਆ ਕਿ ਛੇਵੇਂ ਪਾਤਸ਼ਾਹ, ਤੁਹਾਡੇ ਤਬੇਲੇ ਵਿੱਚ ਆਹ ਦੋ ਸੁੰਦਰ ਘੋੜੇ ਨੇ, ਕਿਤੇ ਇੱਕ ਘੋੜੇ ਦੀ ਬਖਸ਼ਿਸ਼ ਕਰ ਦਿਓ। ਇਹ ਗੱਲ ਕਹਿੰਦੇ ਨਾ ਜ਼ੁਬਾਨ ਤੇ ਆਈ, ਨਾ ਬੁੱਲ੍ਹ ਹਿੱਲੇ ਨੇ, ਮਨ ਅੰਦਰ ਹੀ ਫੁਰਨਾ ਫੁਰਿਆ। ਪਹਿਲਾਂ ਤਾਂ ਉਹ ਸਿੱਖ ਗੁਰੂ ਦਾ ਕੁਝ ਡਰਿਆ, ਕੁਝ ਕੰਬਿਆ, ਆਖਰ ਤਕੜਾ ਜਿਗਰਾ ਕਰਕੇ ਘੋੜਾ ਮਨ ਵਿੱਚ ਮੰਗਿਆ। ਬਈ ਘੋੜੇ ਦਾ ਨਾਂ ਸੁਣ ਕੇ ਸੀਨਾ ਸਤਿਗੁਰ ਜੀ ਦਾ ਚਿਰਿਆ, ਅੱਖਾਂ ਦੀ ਪੁਤਲੀ ਚੋਂ ਟੇਪਾ ਅੱਥਰੂ ਬਣ ਕੇ ਕਿਰਿਆ। ਮਹਾਰਾਜ ਦੀਆਂ ਅੱਖਾਂ ਚੋਂ ਹੰਝੂ ਵਹਿ ਤੁਰੇ ਤੇ ਪੁਤਲੀ ਦੇ ਵਿੱਚੋਂ ਹੰਝੂਆਂ ਦੇ ਟੇਪੇ ਚੋ ਰਹੇ ਨੇ। ਮਹਾਰਾਜ ਕਹਿੰਦੇ, "ਓ ਸਿੱਖਾ, ਇਹ ਕੀ ਤੂੰ ਕੀਤਾ? ਇਹ ਤਾਂ ਤੇਰੀ ਭੁੱਲ ਏ, ਉਹ ਕਿਸੇ ਜੌਹਰੀ ਕੋਲੋਂ ਪੁੱਛ ਇਸ ਹੀਰੇ ਦਾ ਕੀ ਮੁੱਲ ਏ। ਓ ਸਿੱਖਾ, ਇਹ ਕੀ ਤੂੰ ਕੀਤਾ? ਮੈਂ ਤਾਂ ਤੇਰੇ ਪਰਸਨ ਚਰਨ ਲੱਗਾ ਸਾਂ, ਤੇਰੀ ਖਾਤਰ ਗੱਦੀ ਆਪਣੀ ਮੈਂ ਤੇ ਖਾਲੀ ਕਰਨ ਲੱਗਾ ਸਾਂ।" ਮਹਾਰਾਜ ਕਹਿੰਦੇ, ਭਾਈ ਗੋਪਾਲ ਜੀ, ਤੁਹਾਡਾ ਤਾਂ ਮਨ ਅੱਜ ਇੱਕ ਘੋੜੇ ਤੇ ਆ ਗਿਆ, ਪਰ ਅਸੀਂ ਇੰਨੇ ਖੁਸ਼ ਹੋਏ ਸੀ, ਤੁਹਾਨੂੰ ਅੱਜ ਗੁਰੂ ਨਾਨਕ ਮਹਾਰਾਜ ਦੇ ਹੀ ਗੁਰਗੱਦੀ ਬਖਸ਼ਣ ਲੱਗੇ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਭਾਈ, ਜਿਹੜੇ ਮਨ ਦੀਆਂ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਨੇ ਜਾਂ ਬਾਣੀ ਵਿਚਾਰਦੇ ਨੇ, ਉਹ ਇਹੋ ਜਿਹੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਨੇ। ਤੋ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਗੱਜ ਵੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।